ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਨਾ, ਇਹ ਪਿੰਡ ਵਾੜਾ ਕਿਸ਼ਨਪੁਰਾ, ਇਸ ਨੂੰ ਤਹਿਸੀਲ ਪੈਂਦੀ ਹੈ ਗਿੱਦੜਬਾਹਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਨੇੜੇ ਜੇ ਪਿੰਡਾਂ ਦੀ ਗੱਲ ਕਰੀਏ ਤਾਂ ਮੜਾਕ, ਸੂਰੇ ਵਾਲਾ, ਮੱਲਣ, ਇਹ ਪਿੰਡ ਇਹਦੇ ਕੋਲੋਂ ਕੋਲੋਂ ਜੇ ਰਹਿ ਜਾਂਦੇ ਆ। ਸਾਹਮਣੇ ਜਿਹੜੀ ਤੁਸੀਂ ਬੱਛੀ ਦੇਖ ਰਹੇ ਹੋ ਦੋਸਤੋ, ਇਹ ਵੀਰਾਂ ਦੀ ਵਿਕਾਊ ਹੈ। ਉਮਰ ਇਹਦੀ ਚੌਦਾਂ ਮਹੀਨੇ ਹੈ, ਮੂੰਹੋਂ ਖੀਰੀ ਹੈਗੀ ਤੇ ਵਜਨ ਪੱਖੋਂ ਚੰਗੀ ਹੈਗੀ ਹੈ। ਬਾਕੀ ਤੁਹਾਨੂੰ ਨਾ ਮਗਰੋਂ ਦੇਖੋ, ਥਣ ਥੁਣ ਦੇਖੋ ਬੱਛੀ ਨੇ ਨਾ, ਆਹ ਦੇਖ ਲਓ ਧਿਆਨ ਨਾਲ, ਚਾਰ ਥਣ ਹੈ, ਇੱਕੋ ਜਿਹੇ ਥਣ ਹੈ ਬੱਛੀ ਦੇ। ਅਗਲੇ ਪਾਸੇ ਵੀ ਦੇਖ ਲਓ ਤੁਸੀਂ। ਤੇ ਪ੍ਰਿੰਟ ਬਾਈ ਸੋਹਣਾ ਬੱਛੀ ਦਾ, ਕੱਦ ਕਾਠ ਚੰਗਾ, ਹਲੇ ਤਾਂ ਖੀਰੀ ਹੈ ਬੱਛੀ, ਚੰਗੀ ਬਣੂਗੀ ਬੱਛੀ। ਤੇ ਏ ਆਈ ਲੈਣ ਦੇ ਨਾ ਤਿਆਰ ਹੈ। ਇੱਕ ਹੀਟ ਇਹਨਾਂ ਨੇ ਮਿਸ ਕਰਾਤੀ। ਤੇ ਜੇ ਕਿਸੇ ਭਰਾ ਨੂੰ ਚਾਹੀਦੀ ਹੈ ਬੱਛੀ ਤਾਂ ਉਹ ਵੀਰਾਂ ਨਾਲ ਕੰਟੈਕਟ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਦੇਤਾ ਬਾਈ ਦਾ। ਤੇ ਮੁੱਲ ਵੀਰ ਇਹਦਾ ਫੋਨ ਤੇ ਕਰੂਗਾ। ਜਿਹੜੇ ਭਰਾਵਾਂ ਨੂੰ ਚੰਗੀ ਲੱਗੀ, ਤੁਸੀਂ ਕੰਟੈਕਟ ਕਰ ਲਿਓ, ਜਾ ਕੇ ਦੇਖ ਲਿਓ, ਫੋਨ ਤੇ ਕਰ ਲਿਓ, ਉਹ ਤੁਹਾਡਾ ਕੰਮ ਹੈਗਾ। ਮੇਰਾ ਕੰਮ ਸਿਰਫ ਤੁਹਾਨੂੰ ਵੀਡੀਓ ਦੇ ਵਿੱਚ ਜਾਨਵਰ ਦਿਖਾਉਣਾ ਹੈਗਾ। ਚੌਦਾਂ ਕੁ ਮਹੀਨੇ ਵੀਰ ਇਹਦੀ ਉਮਰ ਦੱਸਦਾ ਹੈ। ਤੇ ਆਹ ਅੱਗੋਂ ਉਹਦਾ ਤੁਸੀਂ ਧਿਆਨ ਨਾਲ ਮੂੰਹ ਮੱਥਾ ਦੇਖ ਲਓ ਬੱਛੀ ਦਾ। ਪ੍ਰਿੰਟ ਵਾਈਜ਼ ਬਹੁਤ ਸੋਹਣੀ ਹੈ, ਡੱਬੀ ਬੱਛੀ ਹੈਗੀ। ਤੇ ਆਹ ਤੁਹਾਨੂੰ ਹੋਰ ਦੇਖ ਲਓ ਧਿਆਨ ਨਾਲ ਬੱਛੀ ਨੂੰ, ਦੁਬਾਰੇ ਵੀ ਵੀਰ ਤੁਹਾਨੂੰ ਤੋਰ ਕੇ ਦਿਖਾਉਂਦਾ ਹੈ। ਤੇ ਆਹ ਅੱਗੋਂ ਦਾ ਮੂੰਹ ਮੱਥਾ ਦੇਖ ਲਓ ਬੱਛੀ ਦਾ। ਵੀਰਾਂ ਕੋਲੇ ਵਿਕਾਊ ਹੈਗੀ ਤੇ ਬਣੂ ਬੱਛੀ ਬਹੁਤ ਚੰਗੀ ਜਦੋਂ ਉਹਨੇ ਸੂਣਾ ਨਾ ਬੱਛੀ ਨੇ, ਤੇ ਕੱਦ ਕਾਠ ਵੀ ਚੰਗਾ ਕੱਢੂਗੀ, ਵੇਲ ਬੂਲ ਬੱਛੀ ਦੀ ਲੰਮੀ ਜਾਊਗੀ, ਪੂਰੀ ਵਧੀਆ ਬੱਛੀ ਬਣੂਗੀ। ਤੇ ਆਪ ਨਾ ਇਹ ਜਿਹੜੇ ਸੀਮਨਾਂ ਦੇ ਵਿੱਚ ਨਾ ਇੰਪੋਰਟਡ ਸੀਮਨ ਦੀ ਹੈ, ਜਿਨ੍ਹਾਂ ਦੇ ਸਿੰਗ ਨਹੀਂ ਆਏ ਆਉਂਦੇ ਬੱਛੀਆਂ ਦੇ, ਉਹਨਾਂ ਦੇ ਉਸ ਸੀਮਨ ਦੀ ਬੱਛੀ ਹੈ। ਪ੍ਰੋਪਰ ਵੀਰਾਂ ਨੂੰ ਯਾਦ ਨਹੀਂ ਕਿਹੜੇ ਸੀਮਨ ਦੀ ਹੈ। ਬਾਕੀ ਦੇਖ ਲਿਓ ਤੁਸੀਂ। ਧੰਨਵਾਦ, ਸਤਿ ਸ਼੍ਰੀ ਅਕਾਲ ਵੀਰਾਂ ਨੂੰ।